ਇਦਾਂ ਬਿਲਕੁਲ ਨਹੀਂ ਹੋਣਾ ਚਾਹੀਦਾ ਸੀਗਾ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸਾਨੂੰ ਸਬਦਾਨ ਦਿੱਤਾ ਉਹਨਾਂ ਦੀ ਮੂਰਤੀ ਦੇ ਨਾਲ ਕੋਈ ਐਦਾਂ ਕਰਦਾ ਤੇ ਵੱਡੀ ਦੁੱਖ ਦਾ ਇੱਕ ਘਟਨ ਦੁਜੀ ਗੱਲ ਇਹ ਹੈ ਕਿ ਬੰਦਾ ਜਿਹੜਾ ਸੀਗਾ ਉਹ ਮੌਕੇ ਦੇ ਉੱਤੇ ਹੀ ਪੁਲਸ ਦੇ ਫੜ ਲਿਆ ਜਿਹਦਾ ਪ੍ਰਕਾਸ਼ ਨਾ ਸੀਗਾ ਧਰਮਕੋਟ ਦਾ ਪੜ੍ਹਨ ਵਾਲਾ ਸੀਗਾ ਉਹਦੇ ਵੀ ਚੰਗਾ ਹੋਇਆ ਕਿ ਮੌਕੇ ਤੇ ਫੜਿਆ ਗਿਆ ਆਪਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਕੌਣ ਹੈ ਜੇ ਕਿ ਦਿਨੇ ਦੇ ਦੇ ਸਵੇਦੇ ਹੁੰਦੀ ਤੇ ਆਪਾਂ ਨੂੰ ਪਤਾ ਨਹੀਂ ਲੱਗਣਾ ਤੇ ਉਦੋਂ ਆਪਾਂ ਵੱਧ ਪੈ ਜਣਾ ਸੀਗਾ ਸੋ ਅਸੀਂ ਮੈਂ ਸੀਪੀ ਦੇ ਨਾਲ ਵੀ ਪੁਲਿਸ ਪ੍ਰਸ਼ਦਨ ਦੇ ਨਾਲ ਵੀ ਮੀਟਿੰਗ ਕੀਤੀ ਹੈ ਉਹਨਾਂ ਨੂੰ ਕਿਹਾ ਕਿ ਜਿੰਨੀ ਵੱਧ ਤੋਂ ਵੱਧ ਸਖਤਤਾ ਦਾ ਜੇ ਵੀ ਵੀ ਲੱਗਦੀ ਹੈ ਉਹ ਕਾਨੂੰਨ ਦੀ ਤਾਦਾ ਲਾਈ ਜਾਵੇ ਇਦਾਂ ਦੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ ਇਹੋ ਜਿਹੇ ਦੋਸ਼ੀਆਂ ਨੂੰ ਜਿਹੜੇ ਇਦਾਂ ਦੀਆਂ ਠਟਰਾਵਾਂ ਕਰਦੇ ਆ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕਿਸੇ ਵੀ ਹਾਲਤ ਵਿੱਚ ਨਾ ਆਉਣ ਦਿੱਤਾ ਜਾਵੇ ਉਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿ ਕਿਹੜੇ ਬੰਦੇ ਦੇ ਨਾ ਕੋਏ ਚਲਾਤ ਤੇ ਜਿਹੜੀ ਕਦਾਈ ਆ ਆਪ ਕੀਤੀ ਆ ਜਾਂ ਕਿਸੇ ਨੇ ਕਦਾਈ ਆ ਸੋ ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ ਪੰਜਾਬ ਸਰਕਾਰ ਬਾਬਾ ਸਾਹਿਬ ਅੰbedkar ਦੀ ਪਹਿਲੀ ਸਰਕਾਰ ਆ ਪੰਜਾਬ ਦੀ ਜਿਹਦਾ ਇਨਾ ਮਾਨ ਸਤਕਾਰ ਕਰਦੀ ਹੈ ਹਰ ਦਫ਼ਤਰ ਦੇ ਵਿੱਚ ਅਸੀਂ ਉਹਨਾਂ ਦੀ ਫੋਟੋ ਲਾਈ ਹੈ ਕਿਸੇ ਵੀ ਪੱਖੋਂ ਕੋਈ ਕਤਾਈ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਪਰ ਦਿਨ ਦੁੱਖ ਥੋੜਾ ਜਾਏ ਕਿ ਦੁਪਹਿਰੇ ਘਟਣਾ ਵਾਪਰ ਗਈ 2 ਵਜੇ ਸਾਹਮਣੇ ਵੀ ਸਾਡੇ ਉਸ ਸਮੇਂ ਇੱਥੇ ਰਸ਼ ਹੋਊਗਾ ਕਿਹਦਾ ਫੇਲਿਅਰ ਸਮਝ ਲਿਓ ਨਹੀਂ ਫੇਲਿਅਰ ਜਿਹੜਾ ਦੇਖੋ ਇਹ ਤਾਂ ਕੋਈ ਬੰਦਾ ਉਹ ਪਹਿਲਾਂ ਪੌੜੀ ਲੱਗੀ ਸੀ ਕੋਈ ਪ੍ਰੋਗਰਾਮ ਕਰਨਾ ਹੈ ਕਿਸੇ ਦੇ ਸ਼ਾਮ ਨੂੰ ਤੇ ਉਹਦੇ ਕਰਕੇ ਹੋ ਸਕਦਾ ਵੀ ਆਲੇ ਦੁਆਲੇ ਵਾਲਿਆਂ ਨੂੰ ਇਹ ਪਤਾ ਹੀ ਨਾ ਲੱਗਾ ਹੋਵੇ ਵੀ ਇਹ ਬੰਦਾ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਉਹ ਬੰਦਾ ਇਹ ਵੇਖ ਕੇ ਹੀ ਬੰਦਾ ਘਟਰਾ ਕਰ ਗਿਆ ਪਰ ਅਸੀਂ ਨਿੰਦਾ ਕਰਦੇ ਹਾਂ ਇਸ ਘਟਰਾ ਦੀ ਔਰ ਜਿੰਨਾ ਵੀ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਜਿਹੜੀ ਇਸ ਬੰਦੇ ਦੇ ਖਿਲਾਫ ਅਸੀਂ ਕਰਾਂਗੇ ਪਰ ਪ੍ਰਤਾਪ ਬਾਜਵਾ ਕਹਿ ਰਹੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਬੰਬ ਪੈ ਰਹੇ ਨੇ ਤੇ ਉਸ ਤਰ੍ਹਾਂ ਬਾਬਾ ਸੰਭੂ ਮੇਤਕਰ 26 ਜਨਵਰੀ ਦਾ ਦਿਨ ਜਾਣ ਕੇ ਇਸ ਤਰ੍ਹਾਂ ਦਾ ਦਿਨ ਚੜਿਆ ਗਿਆ ਔਰ ਸਰਕਾਰ ਦਾ ਫੇਲਰ ਹੈ ਪ੍ਰਤਾਪ ਬਾਜਵਾ ਜੀ ਵਿਹਲੇ ਆ ਹਮ ਉਹਨਾਂ ਨੂੰ ਕੋਈ ਕੰਮ ਨਹੀਂ ਹਮ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਾਂਗਰਸ ਨੇ ਪੰਜਾਬ ਨੂੰ ਪਿਛਲੇ 50 ਸਾਲਾਂ ਚ ਕਈ ਵਾਰ ਜਿਹੜਾ ਅੱਗ ਦੀ ਪੱਠੀ ਦੇ ਵਿੱਚ ਝੋਕਿਆ ਇਹਨਾਂ ਦੀਆਂ ਗਲਤ ਨੀਤੀਆਂ ਨੇ ਇਨਾਂ ਦੀਆਂ ਫਿਰਕਾਪਸਤ ਨੀਤੀਆਂ ਨੇ ਲੋਕਾਂ ਨੂੰ ਵਾਪਸੀ ਲੜਾਉਣ ਵਾਲੀਆਂ ਦਿੱਤੀਆਂ ਨੇ ਆਲਰੇਡੀ ਪਹਿਲਾਂ ਹੀ ਪੰਜਾਬ ਦਾ ਬਹੁਤ ਕਾਣ ਕੀਤਾ ਮੇਰੀ ਇਹਨਾਂ ਨੂੰ ਬੇਨਤੀ ਹੈ ਵਿਹਲੇ ਲੀਡਰਾਂ ਨੂੰ ਕਿ ਤੁਸੀਂ ਹਰ ਗੱਲ ਦੇ ਉੱਤੇ ਆ ਕੇ ਜਿਹੜੀ ਅੱਗ ਦੇ ਉੱਤੇ ਕੱਖ ਪਾਉਂਦੇ ਹੋ ਇਹ ਨਾ ਪਾਇਆ ਕਰੋ ਪੰਜਾਬ ਆ ਪੰਜਾਬ ਨੂੰ ਬਚਾਈਏ ਕੋਈ ਕਟੜਾ ਹੁੰਦੀ ਹੈ ਦੇਖੋ ਦੇਨ ਦਿਹਾੜੇ ਆ ਦਿੰਦੇ ਰਹੇ ਕੋ ਬੰਦਾ ਚਲ ਗਿਆ ਪ੍ਰਤਾਪ ਬਾਜਵਾ ਸਰਕਾਰ ਦਾ ਕੀ ਕਸੂਰ ਹੈ ਜੀ ਦੱਸੋ ਜਾ ਉਹ ਕਹਿੰਦੇ ਫੇਲਿਅਰ ਹੈ ਜੀ ਅੱਜ 26 ਕੀ ਫੇਲਿਅਰ ਦੱਸੋ ਕੀ ਫੇਲਿਅਰ ਸਰਕਾਰ ਨੂੰ ਚੀਂਦਾ ਸੀ ਕੋਈ ਇਸ ਤਰ੍ਹਾਂ ਦੀ ਕੀ ਕਹਿੰਦੇ ਸਰਕਾਰ ਸਾਹਿਬ ਵੈਰੀ ਗੱਲ ਸੁਣੋ ਸੁਣੋ ਉਹਨਾਂ ਦੇ ਕਹਿਣ ਦੀ ਕੋਈ ਗੱਲ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਤਾਪ ਬਾਜਵਾ ਵਿਹਲਾ ਬੰਦਾ ਚੀ ਮਿਨਿਸਟਰੀ ਦੇ ਸੁਵਰੇ ਲੈਂਦੇ ਉਹ ਮਿਲ ਨਹੀਂ ਨਹੀਂ ਕਿਤੇ ਸਮਝਦੇ ਕਿ ਬਖਲਾਅਰ ਦੇ ਵਿੱਚ ਕੋਈ ਘਟਨਾ ਵਾਪਰ ਜਾਂਦੀ ਉੱਥੇ ਬੋਹ ਜਾਂਦੇ ਇਹ ਇਹਨਾਂ ਦੇ ਰਜਾਂ ਚ ਨਹੀਂ ਹੁੰਦਾ ਦਾ ਇਹ ਇਹ ਤੇ ਉਹ ਉਹਦਾ ਹੋਰ ਕੋ ਬੰਦਾ ਉਹ ਨਵਾਂ ਬੰਦਾ ਗੱਲ ਕਰੇ ਕਾਂਗਰਸ ਦੇ 50 ਸਾਲਾਂ ਜਾਂ ਪੰਜਾਬ ਨੂੰ ਜਾੜ ਦਿੱਤਾ ਤੇ ਪ੍ਰਤਾਪ ਬਾਜਵਾ ਫੇਰ ਆ ਗਿਆ ਹੱਤਾ ਤੇ ਖੋਜ ਜਾਂਦਾ ਜੀ ਆਹ ਫੈਲੀਅਰ ਦੀ ਜੀ ਆਹ ਫੈਲੀਅਰ ਕੋਈ ਫੈਲੀਅਰ ਨਹੀਂ ਬੰਦਾ ਮੋਕਕੇ ਤੇ ਫਰਿਆ ਗਿਆ ਜਿਹੜਾ ਵੀ ਬੰਦਾ ਗੜਬੜ ਕਰੂਗਾ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਕੋਈ ਐਦਾਂ ਦੀ ਗੱਲ ਕਰੂਗਾ ਉਹਨੂੰ ਸਭ ਤੋਂ ਸਖਤ ਕਾਨੂੰਨੀ ਸਜ਼ਾ ਦਾਂਗੇ ਅੱਛਾ ਜਿਹੜੀ ਚੀਜ਼ ਉਹਦੇ ਕੋਲ ਜਵਰਨਸ਼ੀਲ ਸੀ ਉਹ ਕਿੱਥੋਂ ਆਦੀ ਸੀ ਕਿੱਥੋਂ ਸੀ ਨਹੀਂ ਉਹ ਉਹ ਜੇ ਪੁਲਿਸ ਜਾਂਚ ਕਰਦੀ ਉਹ ਪੁਲਿਸ ਜਾਂਚ ਕਰਦੀ ਆ ਪ੍ਰਿੰਸਰ ਸਾਹਿਬ ਨਾਲ ਮੀਟਿੰਗ ਕੀਤੀ ਸੀ ਪੁਲਿਸ ਜਾਂਚ ਕਰਦੀ ਆ ਉਹਦੀ ਜਾਂਚ ਜਦੋਂ ਹੋ ਗਈ ਕੰਪਲੀਟ ਅੱਛੇ ਇੱਕ ਫੱਕ ਜਿਹੜਾ ਪੁਲਿਸ ਦੇ ਆ ਰਹੀ ਸ਼ਾਮੀ ਦਿੱਤਾ ਪਰ ਉਹਦੀ ਜਾਂਚ ਕੰਪਲੀਟ ਹੋਣ ਤੋਂ ਬਾਅਦ ਇੱਕ ਅੱਧੇ ਦਿਨ ਦੇ ਵਿੱਚ ਸੀਪੀ ਸਾਹਿਬ ਖੁਦ ਜਿਹੜਾ ਇਹਦਾ ਖਲਾਸਾ ਕਰਦਗੇ ਚਾਹੁੰਦੇ ਆ ਕਿ ਬਰੀਕੀ ਨਾਲ ਜਾਂਚ ਹੋ ਜੇ ਕੋਈ ਗੱਲ ਇਦਾਂ ਦੀ ਰਹਿ ਨਾ ਜਾਵੇ ਅੱਛਾ ਜਿਹੜੀ ਸੂਬੇ 'ਚ ਹੁਣ ਰਾਜਨੀਤੀ ਗਰਮਾ ਗਈ ਹੈ ਜਿਹੜੀ ਸਾਰੀ ਜਿਹੜੀ ਕਹਿ ਰਹੇ ਆ ਕਿ ਸਰਕਾਰ ਦੇ ਉੱਤੇ ਫੇਲਿਅਰ ਮੰਨਦੇ ਉਹਦੇ ਤੇ ਕੀ ਕੋਈ ਫੇਲਿਅਰ ਨਹੀਂ ਜੀ ਕੋਈ ਫੇਲਿਅਰ ਨਹੀਂ ਸਰਕਾਰ ਬਿਲਕੁਲ ਕੋਈ ਹਜ਼ਾਤ ਕੀ ਧਮ ਹੈ ਅਸੀਂ ਸਾਨੂੰ ਜਦੋਂ ਪਤਾ ਲੱਗਾ ਉਸੇ ਲਈ 10 ਵਜੇ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਆ ਅਸੀਂ ਉਸੇ ਦੇ ਰਾਤ ਆ ਕੇ ਦੋ ਐਮਐਲਏ ਕੋਈ ਕਿਸੇ ਕਿਸਮ ਦਾ ਫੀਲ ਨਹੀਂ ਆਉਂਦੀ ਹੈ ਜਿਹੜੀ ਵਿਰੋਧੀ ਤੇ ਰ ਹੈ ਇਹਨੂੰ ਲੱਗਦਾ ਬਸ ਕਿਉਂਕਿ ਵਿਹਲੇ ਆ ਇਹਨਾਂ ਕੋਈ ਕੰਮ ਨਹੀਂ ਹੈ ਹਮ ਸਮਝਦਿਕ ਦੀ ਗੱਲ ਇਹ ਵਿਹਲੇ ਤੋਂ ਦੇ ਫਿਰਦੇ ਆ ਕੋਈ ਇਹਨਾਂ ਨੂੰ ਪੁੱਛਦਾ ਨਹੀਂ ਗਿੱਚਦਾ ਨਹੀਂ ਸਮਝਦਿਕ ਦੀ ਗੱਲ ਨਾ ਇਹਨਾਂ ਦਾ ਕੋਈ ਪਿੰਡਾ ਜਿਹਦਾ ਆਰਨਾ ਕੋ ਲੈਣਾ ਨਾ ਕੋ ਦੇਣਾ ਕਿਤੇ ਕੋਈ ਗੱਲ ਨਹੀਂ ਬਸ ਇਹ ਲਾਭ ਦੇ ਦਿੰਦੇ ਆ ਕਿਤੇ ਮਾੜੀ ਜੀ ਕਰਦਾ ਹੋਗੀ ਚਲੋ ਜੀ ਚਲੋ ਇਦਾਂ ਹੋ ਜੇ ਸਰਕਾਰ